Nabha ਦੀ DSP Mandeep Kaur ਨੇ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ, ਕਿਸਾਨਾਂ ਦੇ ਉੱਤੇ ਵੱਡਾ ਇਲਜ਼ਾਮ ਲਗਾ ਦਿੱਤਾ ਹੈ। Nabha ਦੀ DSP Mandeep Kaur ਦਾ ਕਹਿਣਾ ਹੈ ਕਿ ਜਿਸ ਦਿਨ ਧੱਕਾ ਮੁੱਕੀ ਪੁਲਿਸ ਦੇ ਵਿਚਾਲੇ ਤੇ ਕਿਸਾਨਾਂ ਵਿਚਾਲੇ ਹੋ ਰਹੀ ਸੀ, ਉਸ ਦਿਨ ਉਹਨਾਂ ਨੂੰ ਪਿੱਛੋਂ ਕਿਸੇ ਨੇ ਗਲਤ ਤਰੀਕੇ ਦੇ ਨਾਲ ਛੋਹਿਆ। ਦੱਸਦੇ ਹੈ ਕਿ 22 ਸਤੰਬਰ ਨੂੰ ਜਦੋਂ ਕਿਸਾਨ DSP Nabha Mandeep Kaur ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਬੈਠੇ ਹੋਏ ਸਨ, ਤਾਂ ਇਸ ਦੌਰਾਨ ਪੁਲਿਸ ਦੇ ਵਿਚਾਲੇ ਤੇ ਉਹਨਾਂ ਕਿਸਾਨਾਂ ਦੇ ਵਿਚਾਲੇ ਝੜਪ ਹੋ ਜਾਂਦੀ ਹੈ, ਧੱਕਾ ਮੁੱਕੀ ਹੋ ਜਾਂਦੀ ਹੈ ਤੇ ਵੀਡੀਓਜ਼ ਵੀ ਕਈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ। ਇਸੇ ਵਿਚਾਲੇ mandeep kaur ਦੇ ਵੱਲੋਂ ਕਿਸਾਨਾਂ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹਨਾਂ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਜੂੜਾ ਖਿੱਚਿਆ, ਉਹਨਾਂ ਦੀ ਵਰਦੀ ਨੂੰ ਵੀ ਹੱਥ ਪਾਇਆ ਗਿਆ। ਹਾਲਾਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਪੁਲਿਸ ਮੁਲਾਜ਼ਮਾਂ ਨੇ ਧੱਕਾ ਮੁੱਕੀ ਕਰਨੀ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਕਿਸੇ ਦੀ ਵੀ ਵਰਦੀ ਨੂੰ ਹੱਥ ਨਹੀਂ ਪਾਇਆ ਤੇ ਨਾ ਹੀ DSP madam ਦੇ ਜੂੜੇ ਨੂੰ ਹੱਥ ਪਾਇਆ। ਇਸ ਧੱਕਾ ਮੁੱਕੀ ਦੇ ਦੌਰਾਨ ਜੋ ਤਸਵੀਰਾਂ ਵੀ ਸਾਹਮਣੇ ਆਈਆਂ, ਉਸ ਦੇ ਵਿੱਚ ਵੀ ਕਿਤੇ ਨਜ਼ਰ ਨਹੀਂ ਆ ਰਿਹਾ ਸੀ ਕਿ ਕਿਸੇ ਨੇ DSP madam ਦੀ ਵਰਦੀ ਨੂੰ ਹੱਥ ਪਾਇਆ ਜਾਂ ਫਿਰ ਉਹਨਾਂ ਦਾ ਜੂੜਾ ਖਿੱਚਿਆ ਗਿਆ। ਪਰ ਜਦੋਂ ਤੇ ਇਸੇ ਘਟਨਾ ਤੋਂ ਬਾਅਦ ਫਿਰ ਪੁਲਿਸ ਮੁਲਾਜ਼ਮਾਂ ਤੇ ਕਿਸਾਨਾਂ ਦੇ ਵਿਚਾਲੇ ਸਮਝੌਤਾ ਹੋ ਜਾਂਦਾ ਹੈ। ਪਰ ਹੁਣ ਜਦੋਂ ਇੱਕ ਵਾਰ ਫਿਰ ਤੋਂ DSP madam ਨੇ ਕਿਸਾਨਾਂ ਦੇ ਉੱਤੇ ਇਲਜ਼ਾਮ ਲਗਾ ਦਿੱਤਾ ਤੇ ਮਾਮਲਾ ਫਿਰ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। DSP Mandeep Kaur ਨੇ ਕਿਹਾ ਕਿ ਕਿਸਾਨਾਂ ਦੇ ਨਾਲ ਜਦੋਂ ਧੱਕਾ ਮੁੱਕੀ ਹੋਈ ਸੀ ਤਾਂ ਉਸ ਵੇਲੇ ਕੁਝ ਸ਼ਰਾਰਤੀ ਅਨਸਰ ਵੀ ਉਸ ਪ੍ਰਦਰਸ਼ਨ ਦੇ ਵਿੱਚ ਮੌਜੂਦ ਸਨ ਤੇ ਇਸੇ ਲਈ ਉਹਨਾਂ ਨੂੰ ਪਿੱਛੋਂ ਕਿਸੇ ਨੇ ਗਲਤ ਤਰੀਕੇ ਦੇ ਨਾਲ ਛੋਹਿਆ। ਤੇ mandeep kaur ਨੇ ਇਹ ਵੀ ਕਿਹਾ ਕਿ ਉਸ ਵੇਲੇ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਵੀ ਸੀ ਕਿ ਜੇ ਜੋ ਹਰਕਤਾਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤੁਹਾਨੂੰ ਮਹਿੰਗੀਆਂ ਪੈਣਗੀਆਂ। ਤੇ ਇਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ ਕਿ ਕਿਸਾਨ ਜਿਹੜੇ ਨੇ ਉਹ ਭੜਕ ਉੱਠੇ ਤੇ ਇਹ ਸਾਰਾ ਮਾਮਲਾ ਇੰਨਾ ਭਖ ਗਿਆ, ਮਾਹੌਲ ਇੰਨਾ ਗਰਮਾ ਗਿਆ ਕਿ ਦੋਵਾਂ ਦੇ ਵਿਚਾਲੇ ਜਿਹੜੀ ਆ ਉਹ ਝੜਪ ਹੋ ਗਈ। ਦੱਸਦੇ ਕਿ ਜਿਸ ਦਿਨ ਇਹ ਸਾਰੀ ਝੜਪ ਹੋਈ ਹੈ ਤੇ ਉਸ ਦਿਨ ਦੀ ਇੱਕ ਵੀਡੀਓ mandeep kaur ਦੀ ਵੀ ਸਾਹਮਣੇ ਆਉਂਦੀ, ਜਿਸ ਦੇ ਵਿੱਚ ਉਹ ਗਾਲ ਕੱਢਦੇ ਹੋਏ ਸੁਣਾਈ ਦੇ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਕਲਿੱਪ ਮੇਰੇ ਸਾਹਮਣੇ ਦਿਖਾ ਦਿਓ ਜਿਸ ਦੇ ਵਿੱਚ ਮੇਰੇ ਵੱਲੋਂ ਜਾਂ ਫਿਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸੇ ਕਿਸਾਨ ਦੀ ਪੱਗ ਉਤਾਰੀ ਗਈ ਹੋਵੇ ਜਾਂ ਫਿਰ ਮੈਂ ਕਿਸੇ ਮਹਿਲਾ ਕਿਸਾਨ ਦੇ ਕੇਸਾਂ ਨੂੰ ਹੱਥ ਪਾਇਆ ਹੋਵੇ। ਇਹ ਮਾਮਲਾ ਜਿਹੜਾ ਹੈ ਕਾਫੀ ਭਖਿਆ ਹੋਇਆ। ਹੁਣ ਇੱਕ ਵਾਰ ਫਿਰ ਤੋਂ DSP Mandeep Kaur ਨੇ ਇੱਕ ਵੱਡਾ ਇਲਜ਼ਾਮ ਲਗਾ ਦਿੱਤਾ ਕਿ ਉਸ ਦਿਨ, ਜਿਸ ਦਿਨ ਕਿਸਾਨਾਂ ਦੇ ਵਿਚਾਲੇ ਤੇ ਪੁਲਿਸ ਦੇ ਵਿਚਾਲੇ ਜੋ ਝੜਪ ਹੁੰਦੀ ਹੈ, ਜੋ ਝਗੜਾ ਹੁੰਦਾ ਹੈ, ਮਾਹੌਲ ਗਰਮਾਉਂਦਾ ਹੈ, ਇਸ ਦੌਰਾਨ ਕੁਝ ਕਿਸਾਨਾਂ ਦੇ ਵੱਲੋਂ ਜਾਂ ਫਿਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਹਨਾਂ ਦੇ ਪਿੱਛੇ ਗਲਤ ਤਰੀਕੇ ਨਾਲ ਉਹਨਾਂ ਨੂੰ ਛੋਹਿਆ ਗਿਆ।